ਕਿੱਦਾਂ ਚਾਚਾ, ਕੀ ਹਾਲ ਚਾਲ ਆ?
ਠੀਕ ਆ ਬਈ।
ਕਿੱਧਰੋਂ ਆਇਆ ਸਵੇਰੇ ਸਵੇਰੇ?
ਉਹ ਯਾਰ, ਉਹ ਓਧਰ ਦੂਏ ਪਾਸੇ ਉਹ ਬਜ਼ੁਰਗ ਮਰ ਗਿਆ ਸੀ।
ਉਹ ਪਰਸੋਂ ਜਿਹੇ ਹੋਈ ਮੌਤ, ਹੈ ਨਾ?
ਆਹੋ, ਅੱਜ ਉਹ ਫੁੱਲ ਚੁਗਣੇ ਸੀ।
ਅੱਛਾ, ਫੁੱਲ ਚੁਗਣੇ, ਅੱਛਾ, ਅੱਛਾ। ਉਹ ਲੈ, ਇੱਕ ਗੱਲ ਵੀ ਮੈਨੂੰ ਖਿਆਲ ਆ ਗਈ, ਤੂੰ ਤਾਂ ਚਲੋ ਸਿਆਣਾ ਬੈਣਾ, ਤੂੰ ਜਾਨਾ ਰਹਿਨਾ।
ਹਾਂਜੀ।
ਕਈ ਵਾਰੀ ਫੁੱਲ ਜਾਂ ਕਈ ਰਿਆਸਤ ਕਹਿੰਦੇ ਉਹ ਚੁਗਣ ਗਿਆ ਤਾਂ ਕਦੀ ਉੱਥੇ ਉਹ ਕੀਲਾ ਵੀ ਲੱਭਾ?
ਕੀਲਾ ਕਿਹੜਾ?
ਉਹ ਜਿਹੜਾ ਕਈਆਂ ਦੇ ਧੌਣ ਚੜ੍ਹਿਆ ਹੁੰਦਾ, ਆਕੜ ਵਾਲਾ।
ਉਹ ਯਾਰ, ਉਹ ਕੀਲਾ ਕਿੱਥੋਂ ਲੱਭਣਾ?
ਹਾਂ।
ਉਹਦਾ ਜਦ ਤੀਲੀ ਲਾ ਤੀ, ਕੀਲੇ ਹੋਣੀ ਸਭ ਕੁਝ ਇਕੱਠੇ ਹੋ ਗਏ, ਸੁੰਗੜ ਗਿਆ।
ਹਾਂ, ਪਹਿਲਾਂ ਤਾਂ ਏਦਾਂ ਕਈ ਬੰਦੇ ਲਈ ਫਿਰਦੇ ਹੁੰਦੇ ਜਿੱਦਾਂ ਬਹੁਤ ਆਕੜ ਹੈ।
ਉਹ ਪਹਿਲਾਂ ਮਗਰੋਂ ਉੱਥੇ ਜਾ ਕੇ ਨਹੀਂ ਹੁੰਦੇ ਕੀਲੇ, ਉੱਥੇ ਜਾ ਕੇ ਤਾਂ ਜਦ ਤੀਲੀ ਲਾ ਤੀ, ਬਸ ਸਭ ਕੁਝ ਸੁੰਗੜ ਕੇ ਇਕੱਠਾ ਹੋ ਜਾਣਾ।
ਧੌਣ ਚੜ੍ਹਿਆ ਹੁੰਦਾ। ਕਈ ਤਾਂ ਏਦਾਂ ਨੱਠੇ ਫਿਰਦੇ ਹੁੰਦੇ ਆ ਜਿੱਦਾਂ ਬਈ ਬਹੁਤ ਧੌਣ 'ਚ ਕੀਲਾ ਅੜਿਆ ਹੁੰਦਾ, ਤੇ ਉੱਥੇ ਫਿਰ ਉਹ ਕੀਲਾ ਨਾਲ ਹੀ ਹੈ।
ਉਹ ਕੀਲੇ ਹੋਣੀ ਉੱਥੇ ਤੀਲੀ ਨਾਲ ਹੀ ਮੁੱਕ ਜਾਂਦੇ ਆ।
ਠੀਕ ਹੈ, ਠੀਕ ਆ।
ਖਤਮ ਆ ਉੱਥੇ।
ਮੈਂ ਕਿਹਾ ਪੁੱਛਦਾ ਲੈ ਵਿੱਚ ਚੇਤਾ ਤੈਨੂੰ ਆ ਗਿਆ ਬਈ ਉਹ ਕੀਲਾ ਵੀ ਕਦੀ ਲੱਭਾ, ਤੂੰ ਤਾਂ ਜਾਨਾ ਰਹਿਨਾ।
ਨਹੀਂ, ਨਹੀਂ, ਕੀਲੇ, ਉਹ ਕੀਲੇ ਜੀਂਦਿਆਂ ਜੀਂਦਿਆਂ ਦੇ ਹੁੰਦੇ, ਬਾਹਰ ਨਹੀਂ ਕੀਲੇ ਉੱਥੇ ਆਉਂਦੇ।
ਅੱਛਾ, ਬਾਕੀ ਫਿਰ ਨਾਲ ਹੀ ਤੁਰ ਜਾਂਦਾ ਫਿਰ ਕੀਲਾ।
ਉਹ ਨਾਲ ਹੀ, ਜਾਂ ਬੰਦੇ ਦੇ ਸਾਹ ਨਿਕਲ ਗਿਆ, ਨਾਲ ਹੀ ਕੀਲੇ ਨਾਲ ਚਲੇ ਗਿਆ।
ਹੋਰ ਫਿਰ ਸੁਣਾ ਕੋਈ ਗੱਲਬਾਤ, ਠੀਕ ਆ?
ਬਸ ਠੀਕ ਆ।
ਚੱਲ ਠੀਕ ਆ ਫਿਰ ਚਾਚਾ।
ਚੰਗਾ।
ਚੰਗਾ।